ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਪਿੰਡ ਸੱਕਾਂ ਵਾਲੀ। ਤੁਸੀਂ ਦੇਖ ਕੇ ਅਨੁਮਾਨ ਲਗਾ ਹੀ ਸਕਦੇ ਹੋ, ਪਿੰਡ ਸੱਕਾਂ ਵਾਲੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ। ਇਹ ਜਿਹੜਾ ਤੁਸੀਂ ਘਰ ਦੇਖ ਰਹੇ ਹੋ, ਸਰਪੰਚ ਚਰਨਜੀਤ ਸਿੰਘ ਜੀ ਸੰਧੂ, ਇਹ ਉਹਨਾਂ ਦਾ ਘਰ ਆ। ਦੇਖੋ ਕਿੰਨੇ ਪਾਰਕ ਬਣੇ ਹੋਏ ਆ, ਕਿੰਨੇ ਹਰੇਕ ਕਿਸਮ ਦੇ ਬੂਟੇ ਲੱਗੇ ਹੋਏ ਆ। ਤਾਂ ਜਾਨਵਰਾਂ ਨੇ ਬਹੁਤ ਰਹਿਣ ਬਸੇਰੇ ਬਣਾਏ ਹੋਏ ਆ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿੰਨਾ ਵੀ ਇਹਨਾਂ ਨੇ ਵਿਕਾਸ ਕੀਤਾ ਸੀ ਅਕਾਲੀ ਦਲ ਦੀ ਸਰਕਾਰ ਵੇਲੇ, ਤਾਂ ਉਹ ਆਪਾਂ ਤੁਹਾਨੂੰ ਕੁਝ ਝਲਕੀਆਂ ਦਿਖਾਵਾਂਗੇ। ਤਾਂ ਗੱਲਬਾਤ ਕਰਾਂਗੇ ਸਰਪੰਚ ਸਾਹਿਬ ਨਾਲ, ਕਿੱਥੋਂ ਸ਼ੌਂਕ ਜਾਗਿਆ, ਕਿੱਥੋਂ ਇਹਨਾਂ ਨੇ ਇਹ ਇੰਨਾ ਸੋਹਣਾ ਪਿੰਡ ਦਾ ਚਿੱਤਰ ਬਣਾ ਦਿੱਤਾ। ਤਾਂ ਆਓ ਲਾਸਟ ਤੱਕ ਜਰੂਰ ਦੇਖਿਓ।
ਕਮਾਈਨਾਂ ਲੈ ਲਈਆਂ, ਮੁੰਡਾ ਸਾਡਾ ਫੋਰਮੈਨ ਉਦੋਂ ਦਾ, ਅਸੀਂ ਗੁਜਰਾਤ ਚਲੇ ਗਏ।
ਠੀਕ ਹੈ ਜੀ।
ਬਈ ਉੱਥੇ ਪਿੰਡ ਮਤਲਬ ਐ ਨਹੀਂ ਵੀ ਅੱਧ ਦਰਜੇ ਦੇ ਸੋਹਣੇ। ਅੱਜ ਤੋਂ ਅਠਾਰਾਂ ਸਾਲ ਦੀ ਪਹਿਲਾਂ ਗੱਲ ਕਰਦਾ, ਮੋਦੀ ਸਾਹਿਬ ਉੱਥੇ ਸੀਐਮ ਸੀ, ਸਾਰੇ ਸੀਸੀ ਸੜਕਾਂ।
ਠੀਕ ਹੈ ਜੀ।
ਤੇ ਲੋਕਾਂ 'ਚ ਐਡੀ ਸੂਝ-ਬੂਝ ਵੀ ਉਹ ਪਸ਼ੂ ਨਹੀਂ ਘਰੇ ਰੱਖਦੇ, ਪਸ਼ੂ ਰੱਖਦੇ ਆਪਦੇ ਵਾੜੇ ਖੇਤ, ਉੱਥੋਂ ਦੁੱਧ ਜਾ ਕੇ ਸਕੂਟਰ ਤੇ ਲੈ ਆਉਂਦੇ ਆ। ਤੇ ਇੰਨੇ ਸਾਫ਼ ਸੁਥਰੇ ਪਿੰਡ, ਜਿਹੜੀ ਗਲੀ ਜਾਈਏ ਆਪਣੀਆਂ ਉਦੋਂ ਗਲੀਆਂ ਚੱਲਦੀਆਂ ਸੀ ਲਾਲ ਇੱਟ ਦੀਆਂ।
ਠੀਕ ਹੈ, ਹਾਂਜੀ, ਪਹਿਲਾਂ ਲਾਲ
ਲਾਲ ਖੜਵੰਜੇ ਦੀਆਂ। ਮੈਂ ਕਿਹਾ ਯਾਰ ਆ ਵੀ ਜੇ ਕਿਤੇ ਮਹਾਰਾਜ ਨੇ ਦਿੱਤੀ ਨਾ ਪਾਵਰ ਤੇ ਪਿੰਡ ਆਪਾਂ ਵੀ ਸੋਹਣਾ ਬਣਾਵਾਂਗੇ।
ਠੀਕ।
ਐ ਨਹੀਂ ਸੋਚਿਆ ਸੀ ਵੀ ਇਹ ਚਰਖਾ ਐ ਘੁੰਮ ਜੂਗਾ।
ਹਾਂਜੀ।
ਦੋ ਹਜ਼ਾਰ ਅੱਠ ਚ ਇਲੈਕਸ਼ਨ ਆ ਗਏ ਅਗਲੇ ਸਾਲ।
ਠੀਕ ਹੈ ਜੀ।
ਉਦੋਂ ਫਿਰ ਉਹ ਮੈਂਬਰਾਂ ਤੋਂ ਸਰਪੰਚ ਬਣਦੇ ਸੀ।
ਠੀਕ ਹੈ ਜੀ।
ਫਿਰ ਸਾਡਾ ਦੋ ਹਜ਼ਾਰ ਮੈਂ ਅੱਠ ਅੱਠ ਚ ਹੋਰ ਬੰਦਾ ਬਣਿਆ, ਦਸ ਚ ਫਿਰ ਮੈਂ ਇਹਨੂੰ ਸਰਬਸੰਮਤੀ ਨਾਲ ਉਹਦਾ ਅਸਤੀਫਾ ਲਿਆ।
ਠੀਕ ਹੈ ਜੀ।
ਉਦੋਂ ਬਾਅਦ ਦੋ ਹਜ਼ਾਰ ਆਪਾਂ ਪਿਛਲੇ ਮੰਨ ਲਓ ਤੇਈ ਬਾਈ ਤੇਈ ਤੱਕ, ਅਠਾਰਾਂ ਤੋਂ ਪੰਜ ਤੇਈ ਤੇਈ ਤੱਕ ਵਿੱਚ ਰਿਜ਼ਰਵ ਵੀ ਆਇਆ ਪਲਾਨ, ਉਹ ਵੀ ਇਹ ਫੋਰਮੈਨ ਦੀ ਮਿਸਿਸ ਬਲਵਿੰਦਰ ਕੌਰ ਅਸੀਂ ਸਰਪੰਚ ਇਲੈਕਸ਼ਨ ਲੜ ਕੇ ਜਿੱਤੀ। ਤੇ ਫਿਰ ਅਸੀਂ ਅੱਗੇ ਨੂੰ ਪਿੱਛਾ ਮੁੜ ਕੇ ਨਹੀਂ ਵੇਖਿਆ। ਇੱਥੇ ਦੋ ਹਜ਼ਾਰ ਚੌਦਾਂ ਚ ਆਹੀ ਦਿਨ ਸੀ, ਫਲੱਡ ਆਏ, ਸਾਡੇ ਹਲਕੇ 'ਚ ਪਾਣੀ ਆਇਆ ਤੇ ਬਾਦਲ ਸਾਹਿਬ ਆਏ, ਸੰਗਤ ਦਰਸ਼ਨ ਰੱਖਿਆ।
ਦੋ ਹਜ਼ਾਰ ਚੌਦਾਂ 'ਚ ਜੀ?
ਲਬਾਣੇ ਵਾਲੀ, ਹਾਂ।
ਹਾਂਜੀ।
ਤੇ ਹਰੇਕ ਪਿੰਡ ਨੂੰ ਛੱਪੜਾਂ ਦੀ ਗ੍ਰਾਂਟ ਮਿਲਦੀ ਵੀ ਚਾਰ ਦੀਵਾਰੀ ਕਰ ਲਓ।
ਠੀਕ ਹੈ ਜੀ।
ਅਸੀਂ ਉਹਨਾਂ ਨੂੰ ਕਿਹਾ ਸੀ ਸਾਨੂੰ ਚਾਰ ਦੀਵਾਰੀ ਕਰਨ ਵਾਸਤੇ ਖੁੱਲੇ ਦਿਲ ਨਾਲ ਪੈਸੇ ਦਿਓ। ਹਰ ਸਾਲ ਸਾਡੇ ਬੰਦੇ ਕੰਧ ਜੀ ਕੱਢ ਲੈਂਦੇ ਆ, ਜਦੋਂ ਛੱਪੜ ਛੱਲ ਮਾਰਦਾ ਕੰਧ ਵੀ ਨਾਲ ਹੀ ਲੈ ਜਾਂਦਾ, ਨਾਲ ਹੀ ਗਲੀ ਲੈ ਜਾਂਦਾ ਰੋਡ।
ਆਮ ਪਿੰਡਾਂ ਦੀ ਗੱਲ ਹੈ ਜੀ ਇਹ।
ਉਹ ਕੀ ਹੋਇਆ ਵੀ ਉਹਦਾ ਇੱਕੀ ਲੱਖ ਚਾਲੀ ਹਜ਼ਾਰ ਦਾ ਐਸਟੀਮੇਟ ਬਣ ਗਿਆ ਤੇ ਦਸ ਲੱਖ ਤੋਂ ਵੱਧ ਸਰਪੰਚ ਲਾ ਨਹੀਂ ਸਕਦਾ।
ਠੀਕ ਹੈ ਜੀ।
ਸਾਡਾ ਦੇ ਤਾਂ ਠੇਕੇਦਾਰ ਨੂੰ।
ਠੀਕ ਹੈ ਜੀ।
ਉਹ ਗ੍ਰਾਂਟ।
ਉਹ ਠੇਕੇਦਾਰ ਨੇ ਇੱਥੇ ਜਦੋਂ ਆ ਕੇ ਇੱਟਾਂ ਜਿਹੀਆਂ ਰੱਖੀਆਂ ਸੀ, ਉਹਨੂੰ ਕਿਹਾ ਵੀ ਅਸੀਂ ਸਰਪੰਚ ਕਾਹਦੇ ਫਿਰ, ਇਹੀ ਤਾਂ ਸਾਨੂੰ ਚਾਅ ਵੀ ਕੰਮ ਅਸੀਂ ਆਪ ਕਰੀਏ।
ਠੀਕ ਹੈ ਜੀ।
ਉਹ ਅਸੀਂ ਟਰਾਲੀ ਇੱਟਾਂ ਦੀ ਚੁਕਾਤੀ। ਚਲੋ ਸਾਡਾ ਉਹ ਕਹਿੰਦੇ ਡੀ ਸਾਹਿਬ ਕਹਿੰਦੇ ਵੀ ਤੁਹਾਨੂੰ ਦਸ ਦਸ ਲੱਖ ਦੇਵਾਂਗੇ, ਪਹਿਲਾਂ ਦਸ ਵਰਤ ਲਓ ਤੇ ਦੂਜਾ ਦਸ ਮਗਰੋਂ ਦੇ ਦਾਂਗੇ, ਇੱਕ ਚਾਲੀ ਫੇਰ ਦੇ ਦਾਂਗੇ।
ਠੀਕ ਹੈ ਜੀ। ਹੂੰ। ਹੂੰ।
ਉਹ ਜਦੋਂ ਅਸੀਂ ਕੰਮ ਚਲਾਇਆ ਜੀ, ਐਸੀ ਬਾਬੇ ਨਾਨਕ ਦੀ ਕਿਰਪਾ ਹੋਈ, ਸਾਡੇ ਸੰਤ ਬਾਬਾ ਪੂਰਨਦਾਸ ਦੀ ਕਿਰਪਾ ਹੋਈ, ਉਹ ਕੰਮ ਐਡਾ ਐਡਾ ਸੋਹਣਾ ਹੋਇਆ। ਜਿਹੜਾ ਇਹਨਾਂ ਨੇ ਇੱਕੀ ਲੱਖ 'ਚ ਕੀਤਾ ਸੀ, ਅਸੀਂ ਉਹ ਪੰਦਰਾਂ ਕੁ ਲੱਖ 'ਚ ਹੀ ਨੇਪਰੇ ਚਾੜ੍ਹ ਲਿਆ। ਜਿਹੜਾ ਪੰਜ ਛੇ ਲੱਖ ਵੱਧ ਗਿਆ, ਉਹ ਡੀ ਸਾਹਿਬ ਕੋਲੇ ਜਾ ਵੜੇ ਸੀ, ਜਸਕਰਨ ਸਿੰਘ ਡੀ ਸੀ ਸਾਹਿਬ ਸੀ।
ਹੂੰ। ਵੱਧ ਗਿਆ ਜੀ।
ਉਹ ਆਂਹਦਾ ਯਾਰ ਇਹਨੂੰ ਤੁਸੀਂ ਮਰਜ਼ੀ ਲਾ ਲਓ, ਤੁਸੀਂ ਐਸਟੀਮੇਟ ਮੁਤਾਬਕ ਕੰਮ ਕਰਤਾ ਨਾ।
ਠੀਕ ਹੈ ਜੀ।
ਅਸੀਂ ਕਿਹਾ ਜੀ ਤੁਸੀਂ ਐਸਟੀਮੇਟ ਲਾਇਆ ਸੀ ਚਾਰ ਦੀਵਾਰੀ ਦਾ, ਅਸੀਂ ਉਹਨੂੰ ਪਲਸਤਰ ਵੀ ਕਰਤਾ, ਉੱਤੇ ਡੀ ਪੀ ਸੀ ਵੀ ਪਾਤੀ, ਪੈਸੇ ਫਿਰ ਬਚੀ ਜਾਂਦੇ ਆ।
ਹਾਂਜੀ। ਪੈਸੇ ਫਿਰ ਵੀ ਬਚ ਗਏ।
ਫਿਰ ਅਸੀਂ ਮਲੇਰਕੋਟਲਿਓਂ ਬੂਟੇ ਲਿਆਂਦੇ, ਉਹ ਲਾਤੇ, ਉਹਦੇ ਆਲੇ ਦੁਆਲੇ ਪੰਜ ਕੁ ਫੁੱਟ ਇੰਟਰਲੋਕ ਚੈਂਤੀ ਵੀ ਬੰਦੇ ਸੈਰ ਕਰਿਆ ਕਰਨਗੇ।
ਠੀਕ ਹੈ ਜੀ।
ਉਹ ਫਿਰ ਬਣਦਾ ਬਣਦਾ ਨੀਂਹ ਤਾਂ ਰੱਖੀ ਸੀ ਛੱਪੜ ਨੂੰ ਪਾਣੀ ਨਾ ਬਾਹਰ ਜਾਵੇ।
ਠੀਕ ਹੈ ਜੀ, ਸਫਾਈ ਰਹੇ।
ਉਧਰੋਂ ਫਿਰ ਜਦੋਂ ਸਾਰਾ ਕੁਝ ਤਾਮ ਝਾਮ ਬਣ ਗਿਆ, ਅਸੀਂ ਬਾਦਲ ਗਏ, ਉਹ ਫੋਟੋ ਵਿਖਾਈਆਂ ਸੁਖਬੀਰ ਜੀ ਨੂੰ ਵੀ ਅਸੀਂ ਜੀ ਆ ਬਾਦਲ ਸਾਹਿਬ ਨੇ ਗ੍ਰਾਂਟ ਦਿੱਤੀ ਸੀ ਤੇ ਅਸੀਂ ਆਹ ਤਿਆਰ ਕਰ ਲਿਆ।
ਮਾਡਲ ਤਿਆਰ ਕਰ।
ਉੱਥੇ ਸਾਡੇ ਡੀਸੀ ਖੜੇ ਸੀਗੇ ਜਸਕਰਨ ਸਿੰਘ ਜੀ, ਬਠਿੰਡੇ ਵਾਲੇ ਖੜੇ ਸੀ ਬਸੰਤ ਗਰਗ ਜੀ। ਉਹ ਕਹਿੰਦੇ ਯਾਰ ਇੰਨੇ ਇੰਨੇ ਵਧੀਆ ਕੰਮ ਹੋਈ ਜਾਂਦੇ ਆ ਤੇ ਆਪਾਂ ਨੂੰ ਇਹਨੂੰ ਸ਼ਾਬਾਸ਼ ਦੇਣੀ ਚਾਹੀਦੀ ਉੱਥੇ ਜਾ ਕੇ।
ਹਾਂਜੀ ਹਾਂਜੀ।
ਚਲੋ ਉਹਨਾਂ ਨੇ ਡੀ ਸਾਹਿਬ ਦੀ ਡਿਊਟੀ ਲਾਈ ਵੀ ਜਾ ਕੇ ਪਹਿਲਾਂ ਤੁਸੀਂ ਚੈੱਕ ਕਰੋ, ਕਈ ਕਿਤੇ ਫੋਟੋਆਂ ਊਂ ਹੀ ਬਣਾਈ ਫਿਰਦੇ ਹੋਣੇ। ਉਹ ਡੀ ਸਾਹਿਬ ਅਗਲੇ ਦਿਨ ਆ ਕੇ ਇੱਥੇ ਵੇਖ ਗਏ।
ਹੂੰ।
ਫਿਰ ਇੱਥੇ ਆਏ ਦਸੰਬਰ 'ਚ ਸੁਖਬੀਰ ਸਿੰਘ ਬਾਦਲ ਉਸੇ ਝੀਲ 'ਤੇ। ਉਸ ਦਿਨ ਤੋਂ ਸਾਡੇ ਪਿੰਡ ਦੇ ਵੀ ਵੀਰਿਓ ਕਰਮ ਖੁੱਲ੍ਹ ਗਏ। ਜਦੋਂ ਮੁੱਖ ਮੰਤਰੀ ਕਿਸੇ ਪਿੰਡ ਜਾ ਵੜੇ, ਲੋਕਾਂ ਨੂੰ ਅਹਿਮੀਅਤ ਦਾ ਨਹੀਂ ਪਤਾ ਮੁੱਖ ਮੰਤਰੀ ਕੀ ਹੈ, ਤੇ ਮੁੱਖ ਮੰਤਰੀ ਹੋਵੇ ਮੰਨ ਲਾ ਵੀ ਦੇਣ ਤੇ, ਤੇ ਫਿਰ ਉਸ ਪਿੰਡ ਦੀ ਕੋਈ ਕਾਇਆ ਰਹਿੰਦੀ ਨਹੀਂ।
ਹੂੰ।
ਉਹ ਜਦੋਂ ਸੁਖਬੀਰ ਜੀ ਦੇ ਗਏ, ਤਿੰਨਾਂ ਮਹੀਨਿਆਂ ਬਾਅਦ ਬਾਦਲ ਸਾਹਿਬ ਸੰਗਤ ਦਰਸ਼ਨ ਰੱਖਤਾ ਸਾਡੇ ਪਿੰਡ।
ਅੱਛਾ ਜੀ।
ਫਿਰ ਜਦੋਂ ਬਾਦਲ ਸਾਹਿਬ ਸੰਗਤ ਸੁਖਬੀਰ ਜੀ ਦਾ ਵੈਸੇ ਆਏ, ਨਾਲ ਜ਼ਿਲ੍ਹੇ ਦੇ ਅਫਸਰ ਸੀ, ਜਦੋਂ ਬਾਦਲ ਸਾਹਿਬ ਆਏ, ਮੰਨ ਲਓ ਵੀ ਸਾਰੇ ਪ੍ਰਿੰਸੀਪਲ ਸੈਕਟਰੀ ਸਾਰੇ ਮਹਿਕਮਿਆਂ ਦੇ, ਮਤਲਬ ਕਿਸਾਨਾਂ ਨੂੰ ਕੀ ਹੁੰਦਾ, ਪੰਚਾਇਤਾਂ ਦਾ ਹੋਵੇ, ਨਾਲ ਮਹਿਕਮਾ ਸੁਸਾਇਟੀਆਂ ਦਾ ਹੋਵੇ, ਨਾਲ ਪਾਣੀ ਦਾ ਹੋਵੇ, ਉਸ ਫਿਰ ਉਹਨਾਂ ਨੇ ਕੋਈ ਸਾਡੇ ਮਤਲਬ ਕੰਮ ਛੱਡਿਆ ਨਹੀਂ।
ਹਾਂਜੀ।
ਜਿਹੜਾ ਕੰਮ ਜੇ ਮੈਂ ਬੋਲਣ ਲੱਗ ਜਾਂ ਤਾਂ ਦੋ ਘੰਟੇ ਇਸੇ ਤੇ ਵੀਡੀਓ ਪੈ ਜੂਗੀ।
ਹੂੰ।
ਅੱਧੇ ਕੰਮ ਸਾਡੇ ਧਰਤੀ 'ਚ ਨੱਪੇ ਆ, ਮੰਨ ਲਾ ਵੀ ਘੱਟੋ ਘੱਟ ਸੱਤ ਅੱਠ ਕਰੋੜ ਦੀਆਂ ਪਾਈਪ ਲਾਈਨਾਂ ਜਿਹੜੀਆਂ ਹੁਣ ਸਰਕਾਰ ਪਾਈ ਜਾਂਦੀ ਹੈ ਫ੍ਰੀ, ਉਦੋਂ ਦਸ ਪਰਸੈਂਟ ਸੀ, ਦਸ ਪਿੰਡ ਵਾਲੇ ਪਾਉਣ, ਨੱਬੇ ਗੌਰਮੈਂਟ ਦਿੰਦੀ ਸੀ।
ਅੱਛਾ ਜੀ।
ਹੁਣ ਉਦੋਂ ਧੂਰੀ ਹਲਕੇ ਤੋਂ ਸ਼ੁਰੂ ਹੋਇਆ ਕੰਮ, ਐ ਨੂੰ ਤੁਰਿਆ ਆਉਂਦਾ, ਹੁਣ ਸੌ ਦੀ ਸੌ ਪਰਸੈਂਟ ਹੀ ਸਰਕਾਰ ਪਾਉਂਦੀ ਹੈ।
ਅੱਛਾ ਜੀ।
ਸਾਡੇ ਪਿੰਡ ਤੁਹਾਨੂੰ ਖਾਲਾ ਨਹੀਂ ਮਿਲੂਗਾ, ਇੱਕ ਮੋਗੇ ਦਾ ਖਾਲਾ ਰਹਿ ਗਿਆ, ਉਹ ਵੀ ਮੋਗੇ ਦਾ ਸਾਈਜ਼ ਛੋਟਾ ਸੀ।
ਅੱਛਾ ਜੀ, ਵੀ ਇਹ ਸਾਰੇ ਜਿਹੜੇ ਨਹਿਰੀ ਪਾਣੀ ਲੱਗਦਾ ਉਹਦੀਆਂ ਪਾਈਪਲਾਈਨਾਂ ਹੀ ਪਾਈਆਂ ਹੋਈਆਂ।
ਜਿਹੜਾ ਮੋਟਰਾਂ ਦਾ ਵੀ ਲੋਕਾਂ ਦਾ ਆਪਦੀਆਂ ਵੀ ਲੋਕਾਂ ਨੇ ਮੋਟਰਾਂ ਵਾਲੀਆਂ ਪਾਈਪਾਂ ਵੀ ਪਵਾ ਲਈਆਂ ਤੇ ਵਾਟਰ ਵਰਕਸ ਰਿਪੇਅਰ ਕੀਤਾ।
ਉਹ ਵੀ ਪਾਈਪਲਾਈਨਾਂ। ਅੱਛਾ ਜੀ।
ਗਲੀਆਂ ਬਣਾਉਣ ਤੋਂ ਟੋਟਲ ਗਲੀਆਂ ਸਾਰੀਆਂ, ਇੰਚ ਗਲੀ ਨਾ ਤੁਹਾਨੂੰ ਮਿਲੂਗੀ ਸਾਡੇ ਕੱਚਾ।
ਹਾਂਜੀ। ਹਾਂ, ਦੇਖ ਰਹੇ ਹਾਂ ਜੀ ਅਸੀਂ ਸਾਰਾ ਪਿੰਡ ਵਿੱਚ।
ਹਾਂ, ਟੋਟਲ ਇੰਟਰਲੌਕ ਔਰ ਗਲੀਆਂ ਬਣਾਉਣ ਤੋਂ ਪਹਿਲਾਂ ਵਾਟਰ ਵਰਕਸ ਸਪਲਾਈ।
ਅੱਛਾ ਜੀ।
ਤੁਹਾਨੂੰ ਸਾਡੇ ਕਿਤੇ ਮੋਟਰਾਂ ਦੀਆਂ ਖੰਭਾਂ ਤਾਰਾਂ ਦੇ ਗੁੱਛੇ ਨਹੀਂ ਮਿਲਣਗੇ, ਹਰ ਪੰਜਾਂ ਘਰਾਂ ਮਗਰ ਟਰਾਂਸਫਾਰਮਰ।
ਅੱਛਾ ਜੀ। ਠੀਕ ਹੈ ਜੀ।
ਆਪਾਂ ਬਾਈ ਜੀ ਕੋਲੋਂ ਪੈਸੇ ਲਾ ਕੇ ਚੰਡੀਗੜ੍ਹੋਂ ਸੱਦਿਆ ਮੈਂ ਜਿਹੜਾ ਸਰਵੇ ਤੇ ਲੈਵਲ ਕਰਦਾ ਡਿਜੀਟਲ, ਅੱਜ ਵੀ ਮੇਰੇ ਕੋਲ ਉਹਦੀ ਕਾਪੀ ਪਈ ਹੈ।
ਠੀਕ ਹੈ ਜੀ।
ਡਿਜੀਟਲ ਲੈਵਲ ਕਰਾਇਆ ਵੀ ਜੇ ਤੁਸੀਂ ਆਪਦੇ ਘਰੋਂ ਗਲਾਸ ਪਾਣੀ ਦਾ ਡੋਲੋ ਨਾ, ਉਹ ਰਾਹ ਜਾਂਦਾ ਜਾਂਦਾ ਨਾਲੀ ਪੀਜੇ ਪੀਜੇ ਨਹੀਂ ਉਹ ਛੱਪੜ 'ਚ ਜਾਊਗਾ।
ਅੱਛਾ ਜੀ, ਹਾਂ ਇਹ ਗਲੀ 'ਚ ਨਾ ਪਾਣੀ ਰੁਕੂਗਾ ਜੀ।
ਇਹ ਨਹੀਂ ਕਿ ਵੀ ਜਿਹੜਾ ਮੇਰਾ ਬੰਦਾ ਉਹਦੇ ਮੈਂ ਉੱਚੀ ਕਰ ਦਿਆਂ। ਆਮ ਹੁਣ ਕੀ ਹੈ ਵੀ ਗੁੱਸਾ ਵੀ ਕਰਨਗੇ ਸਰਪੰਚ, ਇਹ ਜਿੱਥੇ ਦਾ ਵੋਟ ਪਾਈ ਹੈ ਉਹਦੇ ਉੱਚਾ ਕਰ ਦਿਓ, ਜਿਹਨੇ ਨਹੀਂ ਪਾਈ ਨੀਵੀਂ ਕਰ ਦਿਓ, ਪੌੜੀਆਂ ਬਣਾ ਦਿੰਦੇ ਆ ਤੇ ਬਦਨਾਮ ਉਹ 'ਚ ਹੁੰਦਾ ਐਮ ਐਲ ਏ ਤੇ ਸਰਕਾਰ।
ਬਿਲਕੁਲ।
ਜਦੋਂ ਜਿੰਨਾ ਚਿਰ ਤੁਸੀਂ ਇਲੈਕਸ਼ਨ ਲੜਦੇ ਹੋ ਉਹਨਾਂ ਚਿਰ ਨਾ ਤੁਸੀਂ ਅੱਧੇ ਪਿੰਡ ਦੇ, ਜਦੋਂ ਤੁਸੀਂ ਬਣ ਗਏ ਉਦੋਂ ਬਣ ਗਏ ਤੁਸੀਂ ਸਾਰੇ ਦੇ।
ਜੀ।
ਅਸੀਂ ਸਾਡੇ ਮਨ ਨੂੰ ਇਹ ਸ਼ਾਂਤੀ ਹੈ ਵੀ ਅਸੀਂ ਜਿੰਨਾ ਚਿਰ ਕੰਮ ਕੀਤਾ ਅਸੀਂ ਕਿਸੇ ਨਾਲ ਪੱਖਪਾਤ ਨਹੀਂ ਕੀਤਾ। ਇੱਕ ਸੌ ਚਾਲੀ ਪਲਾਟ ਦਿੱਤੇ ਬਾਦਲ ਸਾਹਿਬ ਨੇ, ਲੋਕਾਂ ਨੇ ਮੰਗ ਕੀਤੀ। ਅਸੀਂ ਅੱਜ ਤੋਂ ਦਸ ਸਾਲ ਪਹਿਲਾਂ, ਹੁਣ ਸਰਕਾਰਾਂ ਦੀ ਪਾਲਿਸੀ ਆ ਵੀ ਬੇਘਰਿਆਂ ਨੂੰ ਘਰ ਦੇਣੇ ਆ, ਅਸੀਂ ਉਹ ਪਾਲਿਸੀ ਦੋ ਹਜ਼ਾਰ ਸੋਲਾਂ 'ਚ ਹੀ ਨਿਭਾ ਚੁੱਕੇ ਹਾਂ।
ਅੱਛਾ ਜੀ। ਠੀਕ।
ਸੋ ਇਹ ਪਿੰਡ ਬਣਨ ਤੇ ਬਾਈ ਜੀ ਸੱਤ ਅੱਠ ਸਾਲ ਲੱਗੇ, ਦਿਲ ਤੋਂ ਕੰਮ ਕੀਤਾ। ਆਪਦੀਆਂ ਜੇਸੀਬੀਆਂ, ਆਪਦੇ ਟਰੈਕਟਰ, ਹੋਰ ਵੀ ਪਿੰਡ ਚੋਂ ਇੱਕ ਦੋ ਘਰਾਂ ਨੇ ਟਰੈਕਟਰ ਦਿੱਤੇ ਜਿਨ੍ਹਾਂ ਨੇ ਕੋਈ ਕਿਰਾਇਆ ਨਹੀਂ ਲਿਆ, ਜਿਨ੍ਹਾਂ ਨੇ ਸਾਥ ਦਿੱਤਾ, ਦੋ ਤਿੰਨ ਪਰਿਵਾਰ ਹੈਗੇ ਆ, ਦਿੱਤਾ ਪੂਰਾ।
ਰਲ ਮਿਲ ਕੇ ਜੀ, ਚਲੋ। ਹਾਂਜੀ। ਨਹੀਂ ਜੀ, ਇਹਦੇ ਵਿੱਚ ਇਹ ਸੀ ਸਰਪੰਚ ਸਾਹਿਬ ਜੀ, ਵੇਖੋ ਤੁਸੀਂ ਕਿਹਾ ਵੀ ਸਾਡੇ ਬਾਦਲ ਸਾਹਿਬ ਜੀ ਆਏ, ਵੀ ਮੰਤਰੀ ਸਾਹਿਬ ਜੀ, ਇਹ ਕੋਈ ਛੋਟੀ ਗੱਲ ਨਹੀਂ ਚਲੋ ਆਉਣੀ ਪਿੰਡਾਂ ਦੇ ਵਿੱਚ।
ਬਿਲਕੁਲ
ਇਹ ਤੁਹਾਡੇ ਪਿੰਡ ਹੀ ਆਏ ਕਿ ਹੋਰ ਪਿੰਡਾਂ ਦੇ ਵਿੱਚ ਵੀ ਜਾਂਦੇ ਆ? ਉੱਥੇ ਵੀ ਇਹ ਚੀਜ਼ ਕਿਉਂ ਨਹੀਂ ਬਣ ਸਕੀ, ਇਹ ਮਾਡਲ ਕਿਉਂ ਨਹੀਂ ਪੇਸ਼ ਹੋਇਆ? ਇਹ ਤੁਹਾਡੇ ਹੀ ਹੋਇਆ ਪੇਸ਼।
ਸਾਡੇ ਨਾਲੋਂ ਵੀ ਵੱਧ ਗਏ। ਅਸਲ ਤਾਂ ਯਾਰ ਨਾ ਇੱਕ ਤਾਂ ਸਾਡੇ ਪਿੰਡ ਦੀ ਭੂਗੋਲਿਕ ਸਥਿਤੀ ਹੈ, ਸਾਨੂੰ ਪ੍ਰਮਾਤਮਾ ਨੇ ਇੱਕ ਗਿਫਟ ਦਿੱਤਾ ਹੈ।
ਇਮਾਨਦਾਰ। ਹਾਂਜੀ।
ਸਾਡੇ ਉੱਤਰ ਉੱਤੋਂ ਦੀ ਜਾਂਦੀ ਨਹਿਰ
ਅੱਛਾ ਜੀ।
ਤੇ ਥੱਲੇ ਦੀ ਜਾਂਦਾ ਸੇਮ ਨਾਲਾ। ਆਮ ਹੁਣ ਜਿਹੜੇ ਪਿੰਡ ਦੇ ਕੋਲੇ ਸੇਮ ਨਾਲਾ ਹੈ ਨਹੀਂ, ਉੱਥੇ ਸਰਪੰਚ ਵੀ ਕੀ ਕਰੂ, ਨਾਲੀਆਂ ਦਾ ਪਾਣੀ ਕਿੱਧਰ ਜਾਊਗਾ?
ਹੂੰ। ਹੂੰ।
ਸਾਡੇ ਗੋਡ ਗਿਫਟ ਆ, ਪ੍ਰਮਾਤਮਾ ਦਾ ਗਿਫਟ ਦਿੱਤਾ ਵੀ ਸਤੱਤਰ ਚ ਬਾਦਲ ਸਾਹਿਬ ਨੇ ਸੇਮ ਨਾਲਾ ਕੱਢਿਆ ਸੀ, ਸਾਰੀਆਂ ਨਾਲੀਆਂ ਦਾ ਪਾਣੀ ਸੇਮ ਨਾਲੇ ਜਾਈ ਜਾਂਦਾ ਤੇ ਉਧਰੋਂ ਛੱਪੜ 'ਚ ਝੀਲ 'ਚ ਨਹੀਂ, ਹੁਣ ਝੀਲ ਕਹਿੰਦੇ ਉਹ 'ਚ ਨਹਿਰੀ ਪਾਣੀ ਪਈ ਜਾਂਦਾ।
ਠੀਕ ਹੈ ਜੀ।
ਸਾਡੇ ਤੁਸੀਂ ਇਹ ਵੇਖੋ ਵੀ ਪਿੰਡ 'ਚ ਸਾਰੇ ਪਿੰਡ ਦਾ ਪਾਣੀ ਖਾਰਾ ਸੀ, ਕੁਰਲੀ ਨਹੀਂ ਹੁੰਦੀ ਸੀ ਇੰਨਾ ਖਾਰਾ, ਤੇ ਪਸ਼ੂ ਨਾ ਹੱਡ ਖੁਰ ਜਾਂਦੇ ਸੀਗੇ ਖਾਰੇ ਖਾਰੇ ਪਾਣੀ ਨਾਲ। ਹੁਣ ਬਾਈ ਜੀ ਦਸ ਸਾਲ ਹੋ ਗਏ ਮਿੱਠੇ ਪਾਣੀ ਦਾ ਛੱਪੜ ਭਰਿਆ ਜਾਂਦਾ, ਸਾਰੇ ਪਿੰਡ ਦਾ ਪਾਣੀ ਮਿੱਠਾ ਹੋ ਗਿਆ। ਤੁਸੀਂ ਜਿਹੜੇ ਮਰਜ਼ੀ ਝੀਲ ਤੇ ਘਰੇ ਤੁਰੇ ਜਾਓ, ਉੱਥੋਂ ਗਲਾਸ ਭਰੋ ਪੀਓ।
ਗੌੜ।
ਉਹ ਵੀ ਜਿਉਣ ਜੀਵਨ ਪੱਧਰ ਬੰਦੇ ਦਾ ਸਮਝੇ ਕੋਈ। ਹੁਣ ਜਿਹਨੇ ਗੰਦ ਪਾਉਣਾ, ਹੁਣ ਮੈਂ ਤੁਹਾਡੀ ਵੀਡੀਓ 'ਚ ਕਹਿਣਾ, ਤੁਸੀਂ ਆਏ ਆ ਚੌਂਕ ਦੇ ਵਿੱਚ ਬਖਸ਼ੀਸ਼ ਸਿੰਘ ਦਾ ਘਰ ਹੈ, ਬਾਬਾ ਬਖਸ਼ੀਸ਼ ਸਿੰਘ।
ਹਾਂਜੀ। ਠੀਕ ਹੈ ਜੀ।
ਵੇਖੋ ਵੀ ਦੋ ਟਰਾਲੀਆਂ ਮਿੱਟੀ ਦੀਆਂ ਇੱਕ ਕੌਲੇ ਨਾਲ ਇੱਧਰ ਲਾਤੀ, ਇੱਕ ਕੌਲੇ ਨਾਲ ਇੱਧਰ ਲਾਤੀ, ਪੰਜ ਟਰਾਲੀਆਂ ਲਿਆ ਕੇ ਸੜਕ ਦੇ ਨਾਲ ਲਾਤੀਆਂ।
ਠੀਕ ਹੈ ਜੀ।
ਤੇ ਆਹ ਬੈਠਾ ਕੁਲਦੀਪ ਸਿੰਘ, ਇਹਦੀ ਮਿਸਿਸ ਸਰਪੰਚ ਸੀ, ਇਹਨੂੰ ਸਪੈਸ਼ਲ ਕਿਹਾ ਵੀ ਤੁਸੀਂ ਯਾਰ ਹੁਣ ਲੜਨ ਨੂੰ ਹਟ ਗਏ।
ਹੂੰ।
ਮੀਨਜ਼ ਵੀ ਅਸੀਂ ਨਾ ਲੋਕਾਂ ਨਾਲ ਲੜ ਭਿੜ ਕੇ ਵੀ, ਮਿੰਨਤਾਂ ਵੀ ਕਰਕੇ, ਹੱਥ ਜੋੜ ਕੇ ਵੀ ਲੋਕਾਂ ਨੂੰ ਐਂ ਗਜਾਇਆ। ਇੱਕ ਤਾਂ ਬਈ ਸੜਕ 'ਚ ਕਿੱਲਾ ਨਹੀਂ ਪੱਟਣਾ।
ਹੂੰ।
ਨਹੀਂ ਲੋਕ ਕੀ ਕਰਦੇ ਆ, ਪਸ਼ੂ ਪਸ਼ੂਆਂ ਦੇ ਕਿੱਲੇ ਲਾ ਕੇ ਗਲੀ 'ਚ ਕੱਢ ਦਿੰਦੇ ਆ, ਆ ਘਗਾੜ ਪਾਉਂਦੀਆਂ ਮੱਝਾਂ, ਫਿਰ ਖੇਤੋਂ ਲਈ ਆਉਣਗੇ ਕਲਟੀਵੇਟਰ ਤਵੀਆਂ।
ਹਾਂ, ਸੜਕ 'ਤੇ ਪਸ਼ੂ ਹੈ ਜੀ।
ਤੁਹਾਨੂੰ ਅੱਜ ਵੀ ਇੱਕ ਦੋ ਟਰਾਲੇ ਖੜੇ ਮਿਲਣਗੇ, ਮੰਨ ਲਾ ਜਿਹੜੇ ਟਰਾਲੇ ਉੱਥੇ ਖੜੇ ਆ, ਹਾਂ ਉਹ ਤੁਸੀਂ ਪਤਾ ਕਰੋ ਜੇ ਵੀ ਟਰਾਲੇ ਕਿਹਦੇ ਆ ਮੰਨ ਲਾ।
ਹਾਂ, ਖੜੇ ਹੈ ਜੀ, ਦੋ ਖੜੇ ਹੈ। ਹੂੰ।
ਤੇ ਹਜੇ ਵੀ ਲੋਕ ਆ ਜਿਹੜੇ ਸ਼ੁਰੂਆਤ ਕੀਤੀ ਬਾਬਾ ਬਖਸ਼ੀਸ਼ ਸਿੰਘ ਤੋਂ, ਜੇ ਉਹ ਮਿੱਟੀ ਨਾ ਪਿਛਲੇ ਸਾਲ ਦੀ ਲਾਉਂਦਾ ਤੇ ਫਿਰ ਬਈ ਉਹਨੂੰ ਵੇਖ ਕੇ ਇੱਕ, ਉਹਨੂੰ ਵੇਖ ਕੇ ਦੋ, ਅਗਲਾ ਸੋਚਦਾ ਯਾਰ ਵੀ ਜਦੋਂ ਉਹਨੂੰ ਨਹੀਂ ਕਹਿੰਦੇ ਫਿਰ ਕੋਈ ਸਾਡੇ ਬੰਦੇ ਵੀ ਆ ਬਾਈ।
ਆਪ ਹਾਂਜੀ ਹਾਂਜੀ।
ਫਿਰ ਮੈਂ ਮੈਂ ਜਿਹਨੂੰ ਕਹਿਣਾ ਉਹ ਕਹਿੰਦਾ ਯਾਰ ਵੀ ਉਹ ਤਾਂ ਚੁਕਾਉਂਦੇ ਨਹੀਂ, ਤੈਨੂੰ ਬਾਹਲਾ ਕੀੜਾ ਲੱਗਿਆ ਹੋਇਆ। ਹੁਣ ਹੁਣ ਜਦੋਂ ਆਪਾਂ ਪੰਚਾਇਤ ਨਹੀਂ, ਮੈਂਬਰ ਸਾਡੇ ਹੈਗੇ ਆ ਚਾਰ, ਪ੍ਰਬੰਧਕ ਲੱਗਿਆ ਸਾਡੇ, ਪਰ ਸਾਡੇ ਪਿੰਡ ਦਾ ਬਾਈ ਜੀ ਜਿੱਡਾ ਨਾਂ ਬਣਿਆ ਸੀ, ਮੈਨੂੰ ਅੰਦਰੂਨੀ ਤੌਰ ਤੇ ਦੁੱਖ ਹੁੰਦਾ ਵੀ ਜਿਹੜੇ ਹੱਥੀਂ ਬੰਦਾ ਨਾ ਚੀਜ਼ ਵਿਗੜਦੀ ਵੇਖ ਕੇ।
ਬਿਲਕੁਲ ਜੀ।
ਹੁਣ ਸਾਰੇ ਪਿੰਡ ਦੇ ਆਲੇ ਦੁਆਲੇ ਵੀਹ ਗੱਟੇ ਸੀਮੈਂਟ ਨਹੀਂ ਪੈਂਦੇ, ਤੁਸੀਂ ਜਾਓਗੇ ਇੱਟਾਂ ਪੱਟਣ ਲੱਗ ਗਈਆਂ, ਉਹ ਇੱਟਾਂ ਕਿਸੇ ਨੇ ਓਟਾ ਲਾਉਣ ਨੂੰ ਘਰੇ ਲੈ ਜਾਣੀਆਂ, ਕਿਸੇ ਨੇ ਜਿੱਕ ਥੱਲੇ ਲਾਉਣ ਨੂੰ ਲੈ ਜਾਣੀਆਂ।
ਠੀਕ ਹੈ ਜੀ। ਹੂੰ। ਹੂੰ।
ਫਿਰ ਸਾਡਾ ਫਰਮਾ ਸੀ ਇੱਟ ਦਾ, ਸਾਡੀ ਇੱਟ ਹੀ ਉਹ 'ਚ ਪੈਂਦੀ ਹੈ, ਹੋਰ ਇੱਟ ਲਿਆ ਕੇ ਪਾ ਲਈਏ ਪੈਂਦੀ ਵੀ ਨਹੀਂ।
ਤੁਸੀਂ ਇੱਕ ਹੋਰ ਵੀ ਕਹਿੰਦੇ ਸੀ ਨਾ, ਜਿਹੜੀ ਟਾਇਲ ਆ ਆਮ ਗੱਟੇ ਦੇ ਨਾਲ,
ਸੱਤਰ ਬਣਾਈਆਂ, ਸੱਤਰ ਇੱਟਾਂ ਹੀ ਬਣੀਆਂ ਗੱਟੇ ਨਾਲ, ਮੈਂ ਡੇਢ ਸੌ ਤੋਂ ਉੱਤੇ ਬਣ।
ਤੇ ਆਮ ਕਿੰਨੀਆਂ ਬਣਦੀਆਂ ਤੁਸੀਂ ਕਿ ਡੇਢ ਸੌ ਤੋਂ ਉੱਤੇ।
ਜਿਹੜੇ ਮਰਜ਼ੀ ਚੀ ਮੰਡੀ ਬੋਰਡ ਦਾ ਚੀਫ ਆਪਦੇ ਆਪ ਨੂੰ ਬਰਾੜ ਸਾਹਿਬ ਪੂਰਾ ਐਨ ਘੈਂਟ ਬੰਦਾ, ਉਹ ਇੱਥੋਂ ਟਾਈਲਾਂ ਲੱਗਿਆ। ਜਿਹੜੀ ਟਾਇਲ ਛੇ ਸੌ ਦੇ ਪ੍ਰੈਸ਼ਰ ਤੇ ਟੁੱਟ ਜਾਂਦੀ ਹੈ, ਇਹ ਸੋਲਾਂ ਸੌ ਦੇ ਤੇੜ ਆਈ ਸੀ, ਇੰਨਾ ਪ੍ਰੈਸ਼ਰ ਝੱਲ ਗਈ ਇੱਟ।
ਅੱਛਾ ਜੀ।
ਤੇ ਜਦੋਂ ਮੀਂਹ ਪੈਂਦਾ ਨਾ ਤੇ ਐਂ ਭਾਵੇਂ ਵਿੱਚ ਮੂੰਹ ਵੇਖ ਲਾ ਵੀ ਇਹ ਜੇ ਸਹੀ ਸਮਾਨ ਲਾਇਆ ਤੇ ਗਿਆਰਾਂ ਸਾਲ ਬਾਅਦ ਸੜਕ ਦੂਜੀ ਵਾਰੀ ਬਣ ਜਾਂਦੀ ਹੈ।
ਹਾਂਜੀ ਹਾਂਜੀ।
ਦੋ ਹਜ਼ਾਰ ਪੰਦਰਾਂ ਦੀਆਂ ਬਣੀਆਂ ਤੇ ਅੱਜ ਵੀ ਮਚਕੀਆਂ ਨਹੀਂ।
ਬਿਲਕੁਲ ਜੀ।
ਤੇ ਮੈਂ ਫਿਰ ਪ੍ਰਬੰਧ ਤੁਹਾਡੀ ਵੀਡੀਓ ਜੇ ਵੇਖੂਗਾ, ਵੀਡੀਓ ਸਾਹਿਬ ਪ੍ਰਬੰਧਕ ਨੂੰ ਬੇਨਤੀ ਕਰਦਾ ਵੀ ਰਿਪੇਅਰ ਦਾ ਐਸਟੀਮੇਟ ਬਣਾ ਕੇ ਚਾਰ ਚੁਫੇਰੇ ਜਿੱਥੋਂ ਕਿਤੇ ਇੱਟ ਬੂਟ ਪੱਟੀ ਹੈ, ਇੱਕ ਟਰਾਲੀ ਘੱਗਰ ਦੀ ਲੱਗੂਗੀ, ਵੀਹ ਗੱਟੇ ਸੀਮੈਂਟ ਦੇ ਲੱਗਣਗੇ, ਪੰਜਾਹ ਲੱਗਣਗੇ। ਕਰਨ ਨੂੰ ਤਾਂ ਅਸੀਂ ਘਰੋਂ ਕਰ ਦਈਏ, ਫਿਰ ਸ਼ਰਮ ਆਉਂਦੀ ਹੈ, ਅਗਲਾ ਕਹਿੰਦਾ ਯਾਰ ਇਹ ਫੇਰ ਨਹੀਂ ਹਟਦਾ।
ਹੂੰ, ਸਹੀ ਗੱਲ ਹੈ ਜੀ।
ਇਸ ਕਰਕੇ ਕਈ ਗੱਲਾਂ ਤੋਂ ਪਿਛਾਂਹ ਹਟਣਾ ਪੈਂਦਾ ਵੀ ਚਲੋ ਵੀ ਕਬੂਤਰਾਂ ਨੂੰ ਅੱਖਾਂ ਮੀਚ ਲਓ, ਜਿਵੇਂ ਹੋਈ ਜਾਂਦਾ ਹੋਈ ਜਾਵੇ, ਫਿਰ ਆਪਾਂ ਕਰ ਵੀ ਕੀ ਸਕਦੇ।
ਠੀਕ ਹੈ ਜੀ। ਹੂੰ। ਹੂੰ ਹੂੰ, ਸਹੀ ਹੈ ਜੀ।
ਹਾਂ, ਇਹ ਤਾਂ ਹੁਣ ਲੋਕਾਂ ਨੇ ਵੀ ਵੇਖਣਾ ਯਾਰ ਮੇਰਾ ਬਾਰ ਐਡਾ ਸੋਹਣਾ, ਹੁਣ ਤੁਸੀਂ ਮਾਝੇ ਚੋਂ ਆਏ ਆ, ਚਲੋ ਉੱਥੇ ਦਾ ਫਲੱਡ ਆ ਗਏ, ਤੇ ਆਹ ਨਾਲ ਦੇ ਪਿੰਡਾਂ ਦੀ ਕਿਹੜਾ ਫਲੱਡ ਆ, ਜੇ ਮੈਂ ਨਾਂ ਲੈਂਦਾ ਗੁੱਸਾ ਕਰਦੇ ਲੋਕ ਵੀ ਸਾਡੇ ਪਿੰਡ ਨੂੰ ਕਹਿਣਾ, ਐ ਪਜਾਮੇ ਚੜਾ ਚੜਾ ਪਜਾਮੇ ਚੜਾ ਚੜਾ ਲੰਘਦੇ ਆ ਲੋਕ।
ਬਿਲਕੁਲ ਜੀ। ਉਹੀ ਤਾਂ ਅਸੀਂ ਕਹਿ ਰਹੇ ਹਾਂ ਜੀ, ਬਈ ਸੀ ਐਮ ਸਾਹਿਬ ਤਾਂ ਉੱਧਰ ਵੀ ਆਏ, ਇੱਥੇ ਵੀ ਆਏ। ਹਾਂਜੀ ਹਾਂਜੀ।
ਇਹ ਇਹ ਕਾਇਆ ਕਲਪਨਾ ਹੁਣ ਐ ਨਹੀਂ ਹੋਣੀ। ਜਿਵੇਂ ਲੰਬੀ ਹਲਕੇ ਤੇ ਨਾ ਪੰਜਾਬ ਦੇ ਤਿੰਨ ਹਲਕਿਆਂ 'ਚ ਐਕਸਪੈਰੀਮੈਂਟ ਕੀਤਾ ਸੀ ਬਾਦਲ ਸਾਹਿਬ ਨੇ ਵੀ ਮੰਡੀ ਬੋਰਡ ਨੂੰ ਦੇਤਾ ਹਲਕਾ ਸਾਰਾ, ਭਵਾਂ ਲੱਗੇ ਤਿੰਨ ਸੌ ਕਰੋੜ ਤੇ ਭਵਾਂ ਲੱਗੇ ਪੰਜ ਸੌ ਕਰੋੜ। ਉਹਨਾਂ ਨੇ ਇੱਕ ਵਾਢੋਂ ਸਾਰੀਆਂ ਸੀਸੀ ਫਲੋਰਿੰਗ ਬਣਾ ਕੇ ਸੜਕਾਂ ਜਲਾਲਾਬਾਦ, ਮਜੀਠਾ ਤੇ ਲੰਬੀ, ਇਹ ਐਂ ਸਰਕਾਰ ਕੱਢੂਗੀ।
ਠੀਕ ਹੈ। ਠੀਕ ਹੈ ਜੀ।